ਆਦਰਸ਼ ਸੋਸ਼ਲ ਵੈਲਫੈਅਰ ਸੁਸਾਇਟੀ ਪੰਜਾਬ ਦੀ ਮੀਟਿੰਗ ਨਵਾਂਸ਼ਹਿਰ ਵਿੱਚ ਜ਼ਿਲ੍ਹਾ ਚੇਅਰਮੈਨ ਮਨਮੋਹਨ ਸਿੰਘ ਗੁਲਾਟੀ ਦੀ ਅਗਵਾਈ ਵਿੱਚ ਹੋਈ। ਇਸ ਮੀਟਿੰਗ ਵਿੱਚ ਸੁਸਾਇਟੀ ਦੇ ਸੰਸਥਾਪਕ ਪ੍ਰਧਾਨ ਸਤੀਸ਼ ਕੁਮਾਰ ਸੋਨੀ, ਜਨਰਲ ਸਕੱਤਰ ਪੰਜਾਬ ਡਾਕਟਰ ਹਰੀਕ੍ਰਿਸ਼ਨ ਬੰਗਾ, ਦਰਸ਼ਨ ਦਰਦੀ ਸਲਾਹਕਾਰ ਪੰਜਾਬ ਉਚੇਚੇ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਇਕਾਈ ਦੀ ਚੋਣ ਵੀ ਕੀਤੀ ਗਈ, ਜਿਸ ਵਿੱਚ ਮਨਮੋਹਨ ਗੁਲਾਟੀ ਨੂੰ ਜ਼ਿਲ੍ਹਾ ਚੇਅਰਮੈਨ, ਬਹਾਦਰ ਚੰਦ ਅਰੋੜਾ ਜ਼ਿਲ੍ਹਾ ਪ੍ਰਧਾਨ, ਐਡਵੋਕੇਟ ਜਸਪ੍ਰੀਤ ਬਾਜਵਾ ਵਾਈਸ ਪ੍ਰਧਾਨ, ਕਿਰਨ ਬਾਲਾ ਬੰਗਾ ਜਨਰਲ ਸਕੱਤਰ, ਵੀਨਾ ਰਾਣੀ ਨੂੰ ਜੁਆਇੰਟ ਸਕੱਤਰ, ਸ਼ਾਮਾ ਮਲਹਣ ਸਲਾਹਕਾਰ, ਡਾਕਟਰ ਮਲਕੀਤ ਕੌਰ ਜੰਡੀ ਮੀਡੀਆ ਸਲਾਹਕਾਰ, ਵਾਸਦੇਵ ਪਰਦੇਸੀ ਪ੍ਰੈਸ ਸਕੱਤਰ, ਪ੍ਰਵੀਨ ਕੁਮਾਰ, ਸਤਨਾਮ ਸਿੰਘ, ਵਰਿਆਮ ਸਿੰਘ ਟਾਹਲੀ ਨੂੰ ਮੈਂਬਰ ਨਿਯੁਕਤ ਕੀਤਾ ਗਿਆ। ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਦੀ ਮੀਟਿੰਗ ਨਵਾਂਸ਼ਹਿਰ ਵਿੱਚ ਹੋਈ, ਜਿਸ ਵਿੱਚ ਜ਼ਿਲ੍ਹਾ ਇਕਾਈ ਸ਼ਹੀਦ ਭਗਤ ਸਿੰਘ ਨਗਰ ਦੀ ਚੋਣ ਕੀਤੀ ਗਈ, ਜਿਸ ਵਿੱਚ ਮਨਮੋਹਨ ਸਿੰਘ ਗੁਲਾਟੀ ਜੀ ਨੂੰ ਚੇਅਰਮੈਨ, ਬਹਾਦਰ ਚੰਦ ਅਰੋੜਾ ਜੀ ਨੂੰ ਪ੍ਰਧਾਨ, ਜਸਵੀਰ ਬਾਜਵਾ ਜੀ ਵਾਈਸ ਪ੍ਰਧਾਨ ਤੇ ਡਾਕਟਰ ਮਲਕੀਤ ਕੌਰ ਜੰਡੀ ਜੀ ਜੁਆਇੰਟ ਸਕੱਤਰ ਤੇ ਵਾਸੂਦੇਵ ਪਰਦੇਸੀ ਜੀ ਪ੍ਰੈਸ ਸਕੱਤਰ, ਵੀਨਾ ਰਾਣੀ ਜੀ ਜੁਆਇੰਟ ਜੁਆਇੰਟ ਸਕੱਤਰ ਤੇ ਮੈਡਮ ਸ਼ਾਮਾ ਮੱਲਣ ਜੀ ਨੂੰ ਐਡਵਾਈਜ਼ਰ ਪੰਜਾਬ ਤੇ ਚੋਣ ਕੀਤੀ ਬਸ ਕਹਿਤਾ ਪਹਿਲਾਂ। ਤੇ ਹੋਰ ਬਾਕੀ ਮੈਂਬਰਾਂ ਦੀ ਵੀ ਨਾਲ ਚੋਣ ਕੀਤੀ ਗਈ ਅੱਜ। ਉਸ ਵਿੱਚ ਵਾਸੂਦੇਵ ਪਰਦੇਸੀ ਜੀ ਜ਼ਿਲ੍ਹਾ ਐਡਵਾਈਜ਼ਰ ਪੰਜਾਬ, ਹਰੀ ਕਿਸ਼ਨ ਜੀ ਉਚੇਚੇ ਤੌਰ 'ਤੇ ਸ਼ਾਮਲ ਹੋਏ ਔਰ ਜਿਨ੍ਹਾਂ ਨੇ ਨਵੀਂ ਹੋਈ ਚੁਣੀ ਹੋਈ ਟੀਮ ਨੂੰ ਵਧਾਈ ਦਿੱਤੀ ਅਤੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਵੱਲੋਂ ਆਉਣ ਕੀਤੀਆਂ ਜਾਣ ਵਾਲੀ ਸਮਾਜਿਕ ਗਤੀਵਿਧੀਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਉਮੀਦ ਜ਼ਾਹਿਰ ਕੀਤੀ। ਮੈਂ ਸਾਰੀ ਚੁਣੀ ਹੋਈ ਟੀਮ ਨੂੰ ਵਧਾਈ ਦਿੰਦਾ ਹਾਂ ਅਤੇ ਆਪਣੇ ਆਦਰਸ਼ ਸੋਸ਼ਲ ਵੈਲਫੇਅਰ ਦੇ ਪਰਿਵਾਰ ਵਿੱਚ ਸ਼ਾਮਲ ਹੋਣ ਤੇ ਉਹਨਾਂ ਨੂੰ ਧੰਨਵਾਦ ਕਰਦਾ ਹਾਂਜੀ।
ਮੈਂ ਬਹਾਦਰ ਚੰਦ ਅਰੋੜਾ, ਪ੍ਰਧਾਨ ਆਦਰਸ਼ ਵੈਲਫੇਅਰ ਸੁਸਾਇਟੀ, ਜ਼ਿਲ੍ਹਾ ਨਵਾਂਸ਼ਹਿਰ। ਮੈਂ ਆਪਣੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੋਨੀ ਜੀ, ਸਤੀਸ਼ ਸੋਨੀ ਜੀ ਔਰ ਮੇਰੇ ਜਨਰਲ ਸੈਕਟਰੀ ਪੰਜਾਬ ਦੇ ਡਾਕਟਰ ਸਾਹਿਬ ਦਾ ਮੈਂ ਬਹੁਤ ਬਹੁਤ ਰਿਣੀ ਹਾਂ ਔਰ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਯੂਨਿਟ ਨੂੰ ਅ, ਚਾਰ ਚੰਦ ਲਗਾਏ ਔਰ ਇਸ ਯੂਨਿਟ ਨੂੰ ਹੱਲਾਸ਼ੇਰੀ ਦੇ ਕੇ ਅੱਗੇ ਤੋਂ ਵਧੀਆ ਤੋਂ ਵਧੀਆ ਕੰਮ ਕਰਨ ਲਈ ਪ੍ਰੇਰਨਾ ਦਿੱਤੀ। ਮੈਂ ਇਹਨਾਂ ਦਾ ਬਹੁਤ ਦੋਨਾਂ ਦਾ ਬਹੁਤ ਧੰਨਵਾਦੀ ਹਾਂ, ਬਹੁਤ ਰਿਣੀ ਹਾਂ ਇਹਨਾਂ ਦਾ। ਜੈ।
ਮੈਂ ਡਾਕਟਰ ਹਰੀਕ੍ਰਿਸ਼ਨ, ਜਨਰਲ ਸਕੱਤਰ ਪੰਜਾਬ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਦਾ, ਤੇ ਅੱਜ ਅਸੀਂ ਜਿਹੜਾ ਨਵਾਂਸ਼ਹਿਰ ਯੂਨਿਟ ਕਾਇਮ ਕੀਤਾ ਹੈਗਾ, ਇਹਨਾਂ ਨੂੰ ਅਸੀਂ ਮੁਬਾਰਕਾਂ ਦੇਣ ਵਾਸਤੇ ਆਏ ਹੈਗੇ ਹਾਂ ਤੇ ਆਪਣੇ ਪਰਿਵਾਰ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਆਖਦੇ ਹਾਂ।
ਹਾਂਜੀ।
ਅੱਜ ਅੱਜ ਆਦਰਸ਼ ਵੈਲਫੇਅਰ ਸੁਸਾਇਟੀ ਨਵਾਂ ਸ਼ਹਿਰ ਵੱਲੋਂ, ਐਕਚੁਅਲੀ ਇਹ ਆਦਰਸ਼ ਵੈਲਫੇਅਰ ਸੁਸਾਇਟੀ ਪੰਜਾਬ ਦੀ ਅ, ਹੈਗੀ ਸੁਸਾਇਟੀ ਹੈਗੀ ਆ, ਜਿਹੜਾ ਅੱਜ ਸੰਗਠਨ ਕੀਤਾ ਹੈਗਾ ਸੀ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ ਸੰਗਠਨ ਕੀਤਾ ਹੈਗਾ। ਇਹਦੇ ਵਿੱਚ ਆਪਾਂ ਕੁਝ ਮੈਂਬਰ ਨਿਯੁਕਤ ਕੀਤੇ ਆ, ਜਿਹਦੇ ਵਿੱਚ ਪ੍ਰਧਾਨਗੀ ਸਾਡੇ ਅ, ਸ੍ਰੀ ਬਹਾਦਰ ਚੰਦ ਜੀ ਅਰੋੜਾ, ਵਾਈਸ ਪ੍ਰਧਾਨ ਜੀ ਸਾਡੇ ਜਸਪ੍ਰੀਤ ਸਿੰਘ ਜੀ ਐਡਵੋਕੇਟ ਤੇ ਇਹਨਾਂ ਦੇ ਮਦਰ ਮੈਡਮ ਜੰਡੀ ਜੀ, ਇਹਨਾਂ ਨੂੰ ਬਣਾਇਆ ਗਿਆ ਜੁਆਇੰਟ ਸੈਕਟਰੀ। ਇਸੇ ਤਰ੍ਹਾਂ ਹੀ ਐਡਵਾਈਜ਼ਰ ਸ਼ਮਾ ਜੀ ਤੇ ਜੁਆਇੰਟ ਜੁਆਇੰਟ ਸਕੱਤਰ ਅ, ਮੈਡਮ ਵੀਨਾ ਜੀ ਤੇ ਪਰਦੇਸੀ ਜੀ ਨੂੰ ਪ੍ਰੈਸ ਸਕੱਤਰ ਤੇ ਸਾਡੇ ਦਰਦੀ ਜੀ ਇਹ ਹੈਗੇ ਪੰਜਾਬ ਦੇ ਸਲਾਹਕਾਰ।
ਪੰਜਾਬ ਲਾਗਾ।
ਇਹਨਾਂ ਦੀ ਸਾਰਿਆਂ ਦੀ ਨਿਯੁਕਤੀ ਵਿੱਚ ਆਪਾਂ ਇੱਕ ਇੱਕ ਅੱਜ ਮੀਟਿੰਗ ਰੱਖੀ ਸੀਗੀ। ਸਾਡਾ ਐਕਚੁਅਲੀ ਇਹਦੇ ਵਿੱਚ ਮੋਟਿਵ ਇਹੀ ਆ ਕਿ ਬੇਟੀ ਬਚਾਓ ਤੇ ਪੰਜਾਬ ਬਚਾਓ, ਇੰਡੀਆ ਬਚਾਓ। ਇਹ ਜਿਹੜਾ ਸਾਡਾ ਮੇਨ ਮਕਸਦ ਇਹੀ ਆ। ਇਹਨੂੰ ਹਰਿਆਲੀ ਆਪਣੇ, ਦੇਖੋ, ਅੱਜ ਕੱਲ੍ਹ ਪੋਲੂਸ਼ਨ ਬਹੁਤ ਵੱਧ ਰਿਹਾ। ਪੋਲੂਸ਼ਨ ਦੇ ਕਾਰਨ ਸਾਨੂੰ ਹਰਿਆਲੀ ਦੀ ਜਿੰਨੀ ਜ਼ਰੂਰਤ ਹੈਗੀ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਆਕਸੀਜਨ ਲੈਣੀ, ਜੇ ਤੁਸੀਂ ਕੱਲ੍ਹ ਨੂੰ ਜੀਣਾ ਤਾਂ ਤੁਹਾਨੂੰ ਆਕਸੀਜਨ ਦੀ ਜ਼ਰੂਰਤ ਹੈ। ਆਕਸੀਜਨ ਕਿੱਥੋਂ ਮਿਲਣੀ ਆ? ਉਹ ਸਿਰਫ ਤੁਹਾਨੂੰ ਇੱਕ ਨੈਚੁਰਲ ਜਿਹੜੇ ਪਲਾਂਟਸ ਹੈਗੇ ਆ, ਉਹੀ ਦੇ ਸਕਦੇ, ਦਰਖਤ ਦੇ ਸਕਦੇ ਆ। ਬਾਕੀ ਰਹਿ ਗਈ ਬੇਟੀ ਬਚਾਓ। ਅੱਜ ਦੀ ਡੇਟ ਦੇ ਵਿੱਚ ਬੇਟੀਆਂ, ਦੇਖੋ, ਬੇਟੀ ਬਚਾਓ ਅਭਿਆਨ ਬੜਾ ਵੈਸੇ ਪੁਰਾਣਾ ਚੱਲਦਾ ਪਿਆ। ਅੱਜ ਵੀ ਬੇਟੀ ਬਚਾਓ ਅਭਿਆਨ ਦੀ ਇਹਦੀ ਜ਼ਰੂਰਤ ਹੈਗੀ ਆ, ਕਿਉਂਕਿ ਬੇਟੀਆਂ ਅੱਜ ਵੀ ਰੇਸ਼ੋ ਘੱਟ ਹੈ। ਉੱਦਾਂ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ, ਪਰ ਆਪਾਂ ਇਹ ਜਿਹੜਾ ਅਭਿਆਨ ਬੜਾ ਪੁਰਾਣਾ ਚੱਲਦਾ ਪਿਆ। ਇਹ ਨਵਾਂ ਨਵਾਂ ਸ਼ਹਿਰ ਤੋਂ ਹੀ ਸਟਾਰਟ ਹੋਇਆ ਸੀ, ਜਦੋਂ ਇਹ ਅ, ਭਰੂਣ ਹੱਤਿਆ ਦਾ ਜਿਹੜਾ ਸੀ, ਇਹ ਨਵਾਂ ਸ਼ਹਿਰ ਤੋਂ ਸਟਾਰਟ ਕੀਤਾ ਗਿਆ ਸੀਗਾ। ਅੱਜ ਸਾਨੂੰ ਬੜਾ ਮਾਣ, ਮਤਲਬ ਫਖਰ ਮਹਿਸੂਸ ਹੁੰਦਾ ਵੀ ਆਪਾਂ ਇਸ ਸੁਸਾਇਟੀ ਨਾਲ ਜੁੜੇ ਹੋਏ ਹਾਂ ਤੇ ਆਪਾਂ ਕੋਈ ਕਿਸੇ ਲਈ ਕਿਸੇ ਲਈ ਭਲੇ ਦਾ ਕੰਮ ਕਰ ਸਕਦੇ ਹਾਂ। ਬਸ ਇਹਨਾਂ ਸ਼ਬਦਾਂ ਨਾਲ ਹੀ ਧੰਨਵਾਦ।
ਆਦਰਸ਼ ਸੋਸ਼ਲ ਵੈਲਫੈਅਰ ਸੁਸਾਇਟੀ ਪੰਜਾਬ ਅੱਜ ਨਵਾਂ ਸ਼ਹਿਰ ਦੇ ਵਿੱਚ ਨਵੀਂ ਕਮੇਟੀ ਦਾ ਗਠਨ ਹੋਇਆ, ਡਿਸਟ੍ਰਿਕਟ ਕਮੇਟੀ ਦਾ ਗਠਨ ਹੋਇਆ ਤੇ ਜਿਸ ਦਾ ਪ੍ਰਧਾਨ ਹਨ ਸ਼੍ਰੀ ਬਾਲਚੰਦ ਅਰੋੜਾ ਜੀ, ਵਾਈਸ ਪ੍ਰੈਜ਼ੀਡੈਂਟ ਜਸਪ੍ਰੀਤ ਸਿੰਘ ਬਾਜਵਾ ਜੀ ਤੇ ਜੁਆਇੰਟ ਸੈਕਟਰੀ ਮੈਡਮ ਮਲਕੀਤ ਜੰਡੀ ਜੀ, ਹੋਰ ਵੀ ਅਹੁਦੇਦਾਰ ਸਾਡੇ ਇੱਥੇ ਪੰਜਾਬ ਤੋਂ। ਤੇ ਅਸੀਂ ਹੁਣ ਆਪਣੇ ਜਿਹੜੀ ਸਾਡੇ ਪੰਜਾਬ ਦੇ ਪ੍ਰਧਾਨ ਅੱਜ ਸਾਡੇ ਦੇ ਵਿੱਚ ਆ- ਵਿਚਕਾਰ ਆਏ ਹੋਏ ਆ, ਸ਼੍ਰੀ ਸੰਜੀਵ ਸੋਨੀ ਜੀ, ਅਸੀਂ ਇਹਨਾਂ ਨੂੰ ਪੂਰਾ ਜੋ ਭਰੋਸਾ ਦਵਾਉਂਦੇ ਹਾਂ ਤੇ ਇਹਨਾਂ ਵਿਸ਼ਵਾਸ ਦਵਾਉਂਦੇ ਹਾਂ ਕਿ ਜਿਹੜਾ ਤੁਸੀਂ ਅੱਜ ਸਾਡੇ ਵਿਸ਼ਵਾਸ ਜਤਾ ਕੇ ਸਾਡੀ ਕਮੇਟੀ ਦਾ ਗਠਨ ਕੀਤਾ ਨਵਾਂ ਸ਼ਹਿਰ ਦਾ, ਅਸੀਂ ਆਉਂਦੇ ਸਮੇਂ ਸਮੇਂ ਵਿੱਚ ਕੋਈ ਵਧੀਆ ਵਧੀਆ ਤੋਂ ਕੰਮ ਕਰਾਂਗੇ ਤੇ ਤੁਹਾਡੀ ਉਮੀਦਾਂ ਦੇ ਤੋਂ ਚੁਣਿਆ ਉਸ ਦੇ ਖਰੇ ਉਤਰਾਂਗੇ। ਇਸ ਤੁਹਾਨੂੰ ਫਿਰ ਇੱਕ ਵਿਸ਼ਵਾਸ ਦਵਾਉਂਦੇ ਹਾਂ ਕਿ ਅਸੀਂ ਹਰ ਪੱਖੋਂ ਤੁਹਾਡੇ ਨਾਲ ਹਾਂ। ਇਸ ਲਈ ਤੁਹਾਡਾ ਧੰਨਵਾਦ। ਸਾਡੇ ਕਮੇਟੀ ਚੁਣਨ ਤੇ ਪੰਜਾਬ ਕਮੇਟੀ ਦਾ ਵੀ ਬਹੁਤ ਧੰਨਵਾਦ ਕਰਦੇ ਸੋਨੀ ਦਾ, ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ।